ਹੈਲੋ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਹੋਰ ਸੁਣਾਓ, ਠੀਕ ਹੋ? ਹਾਂਜੀ। ਕਿਉਂ, ਕੀ ਗੱਲ ਹੋ ਗਈ? ਅੱਛਾ, ਕੋਈ ਕੰਮ ਪੈ ਗਿਆ ਤੁਹਾਨੂੰ? ਵੈਸੇ ਤਾਂ ਤੁਸੀਂ ਨਾਲ ਹੁੰਦੇ ਤੇ ਜ਼ਿਆਦਾ ਵਧੀਆ ਸੀਗਾ। ਨਹੀਂ ਨਹੀਂ, ਉਹ ਤਾਂ ਮੈਂ ਤੁਹਾਡੀ ਗੱਲ ਸਮਝਦੀ ਹਾਂ, ਪਰ ਬੜਾ ਵਾਧਾ ਹੁੰਦਾ ਨਾ ਵਿੱਚ ਵਿਚੋਲੇ ਨਾਲ ਹੋਣ, ਬੈਠੇ ਹੋਣ ਤੇ ਚਲੋ ਜ਼ਿਆਦਾ ਵਧੀਆ ਰਹਿੰਦਾ ਵਾ। ਅੱਛਾ। ਠੀਕ ਆ, ਫਿਰ ਤੁਸੀਂ ਇੱਕ ਕੰਮ ਕਰਿਓ, ਫਿਰ ਤੁਸੀਂ ਇਸ ਤਰ੍ਹਾਂ ਕਰਿਓ, ਮੇਰਾ ਨੰਬਰ ਫਿਰ ਉਹਨਾਂ ਨੂੰ ਦੇ ਦਿਓ। ਹਾਂਜੀ ਹਾਂਜੀ। ਹਾਂ, ਕਿਸੇ ਵੇਲੇ ਇਹ ਹੁੰਦਾ ਨਾ ਪਤਾ ਨਹੀਂ ਲੱਗਦਾ ਘਰ ਦਾ, ਚਲੋ ਕਾਲ ਕਰ ਲੈਣਗੇ ਤੇ ਫਿਰ ਐਡਰੈਸ ਸਮਝਾ ਦਾਂਗੇ ਚੰਗੀ ਤਰ੍ਹਾਂ। ਠੀਕ ਆ ਜੀ। ਹਾਂਜੀ। ਚਲੋ ਠੀਕ ਆ, ਕੋਈ ਨਹੀਂ, ਜੋ ਵੀ ਗੱਲ ਹੋਏਗੀ ਫਿਰ ਮੈਂ ਤੁਹਾਨੂੰ ਦੱਸਾਂਗੀ, ਫੋਨ ਕਰਾਂਗੀ। ਹਾਂਜੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਗੁਰਦੀਪ, ਗੁਰਦੀਪ।
ਹਾਂਜੀ ਜੀ। ਮੈਂ ਕਿਹਾ ਤੁਸੀਂ ਫੋਨ ਕਰਨਾ ਸੀ ਵਿਚੋਲਨ ਨੂੰ।
ਇਸੇ ਕਰਕੇ ਤੇ ਤੈਨੂੰ ਆਵਾਜ਼ ਮਾਰੀ ਆ।
ਆਹੋ, ਮੈਂ ਕਿਹਾ ਪਤਾ ਲੱਗੇ ਕਿੰਨੇ ਵਜੇ ਆਉਣਾ ਵਾ, ਫਿਰ ਫਿਰ ਕੋਈ ਕੰਮ ਕੁਮ ਕਰ ਲਈਏ, ਕੋਈ ਚਾਹ ਪਾਣੀ ਦਾ ਵੇਖ ਲਈਏ।
ਮੈਂ ਨਹੀਂ, ਮੈਂ ਕੀਤਾ ਸੀ ਵਿਚੋਲਨ ਨੂੰ ਫੋਨ, ਉਹ ਕਹਿੰਦੀ ਮੈਨੂੰ ਨਾ ਕੋਈ ਕੰਮ ਪੈ ਗਿਆ ਜ਼ਰੂਰੀ ਤੇ ਮੈਂ ਨਹੀਂ ਨਾਲ ਆ ਸਕਦੀ ਹੈਗੀ, ਤੇ ਕਹਿੰਦੀ ਮੈਂ ਉਹਨਾਂ ਨੂੰ ਤੁਹਾਡਾ ਐਡਰੈਸ ਦੇ ਦਿੱਤਾ ਵਾ ਤੇ ਮੁੰਡਾ ਤੇ ਉਹਦੀ ਮਾਂ ਦੋਵੇਂ ਆ ਜਾਣਗੇ।
ਹੂੰ। ਲੈ ਸਗੋਂ ਇਹ ਆਪ ਨਾਲ ਆਂਦੀ, ਇਹਦੇ ਆਉਣ ਨਾਲ ਨਾਲ ਵਾਧਾ ਹੀ ਸਗੋਂ ਕਿ ਪਹਿਲੀ ਵਾਰੀ ਆਉਣਾ ਚਾਹੀਦਾ ਸੀ ਨਾਲ।
ਉਹੀ ਤੇ ਮੈਂ ਕਿਹਾ ਵਾ, ਮੈਂ ਕਿਹਾ ਚੱਲ ਸਗੋਂ ਤੂੰ ਆ ਜਾਂਦੀ ਨਾਲ, ਚਲੋ ਗੱਲਾਂ ਬਾਤਾਂ ਖੁੱਲ੍ਹ ਕੇ ਹੋ ਜਾਂਦੀਆਂ ਵਾ। ਉਹ ਕਹਿੰਦੀ ਕੋਈ ਗੱਲ ਨਹੀਂ ਆ, ਤੁਸੀਂ ਆਪਸ 'ਚ ਕਰ ਲਓ ਗੱਲਬਾਤ, ਕਿਉਂਕਿ ਮੈਨੂੰ ਕੰਮ ਹੈ, ਜੇ ਕੰਮ ਨਾ ਹੁੰਦਾ ਤੇ ਫਿਰ ਤੇ ਮੈਂ ਆਉਣਾ ਹੀ ਸੀਗਾ।
ਆਹੋ। ਹੂੰ।
ਤੇ ਫਿਰ ਮੈਂ ਕਿਹਾ ਤੂੰ ਇਦਾਂ ਕਰ, ਮੇਰਾ ਨੰਬਰ ਫਿਰ ਉਹਨਾਂ ਨੂੰ ਦੇ ਦੇ, ਕਿਸੇ ਵੇਲੇ ਘਰ ਲੱਭਣ 'ਚ ਮੁਸ਼ਕਲ ਹੁੰਦੀ ਹੈ, ਉਹ ਫਿਰ ਮੈਨੂੰ ਫੋਨ ਕਰ ਲੈਣਗੇ।
ਅੱਛਾ, ਮਾਂ ਪੁੱਤਰਾਂ ਦੋਨਾਂ ਨੇ ਆਉਣਾ ਵਾ।
ਮਾਂ ਪੁੱਤ ਦੋਨਾਂ ਨੇ। ਵੈਸੇ ਤਾਂ ਇੱਕ ਗੱਲੋਂ ਨਾ ਗੁਰਦੀਪ ਸਹੀ ਆ ਵੀ ਜੇ ਨਹੀਂ ਆਉਂਦੀ ਵੀ, ਕਿਉਂਕਿ ਤੈਨੂੰ ਪਤਾ ਅੱਜ ਕੱਲ੍ਹ ਜਿਹੜੇ ਵਿਚੋਲੇ ਆ ਨਾ, ਉਹ ਓਹਲਾ ਬੜਾ ਰੱਖਦੇ ਆ। ਤੇ ਚੱਲ ਜੇ ਉਹ ਆ ਜਾਣਗੇ ਤੇ ਫੇਸ ਟੂ ਫੇਸ ਇੱਕ ਦੂਜੇ ਨਾਲ ਗੱਲਬਾਤ ਹੋ ਜਾਊਗੀ, ਖੁੱਲ੍ਹ ਕੇ ਗੱਲਾਂ ਹੋ ਜਾਣਗੀਆਂ। ਬਾਕੀ ਤੈਨੂੰ ਪਤਾ ਹੀ ਆ ਮਨਮੀਤ ਦਾ ਕੀ ਹਿਸਾਬ ਕਿਤਾਬ ਆ, ਕਿੱਦਾਂ ਵਾ, ਤੇ ਉਹ ਹੀ ਚਲੋ ਸਾਹਮਣੇ ਬਹਿਣਗੇ, ਅਸੀਂ ਸਾਰੀ ਗੱਲ ਖੁੱਲ੍ਹ ਕੇ ਕਰ ਲਾਂਗੇ ਉਹਨਾਂ ਨਾਲ ਵੀ ਇੰਨਾ ਪੜ੍ਹੀ ਹੈ ਤੇ ਇੰਨੀ ਮਤਲਬ ਸਧਾਰਨ ਜਿਹੀ ਹੈਗੀ ਆ, ਇੰਨੀ ਚੁਸਤ ਚਲਾਕ ਨਹੀਂ ਹੈਗੀ।
ਪਰ ਮੈਨੂੰ ਲੱਗਦਾ ਵੀ ਚਲੋ ਜੇ ਕਹਿਣ ਡਈ ਤੇ ਤੋੜ ਚੜੇਗਾ ਹੀ ਰਿਸ਼ਤਾ, ਵਿਚੋਲਨ ਦੀਆਂ ਗੱਲਾਂ ਤੋਂ ਤੇ ਲੱਗਦਾ ਹੀ ਆ।
ਲੱਗਦਾ ਤੇ ਮੈਨੂੰ ਵੀ ਇਦਾਂ ਹੀ ਆ।
ਆਹੋ।
ਬਾਕੀ ਚਲੋ ਵੇਖ ਲੈਂਦੇ ਆ ਫਿਰ।
ਆਹੋ, ਚਲੋ ਆ ਜਾਂਦੇ ਤੇ ਫਿਰ ਪਤਾ ਲੱਗ ਜਾਂਦਾ ਵਾ। ਕਿੰਨੀ ਕੁ ਦੇਰ ਨੂੰ ਕਹਿੰਦੀ ਆਉਣਾ ਉਹਨਾਂ ਨੇ?
ਘੰਟਾ ਕੁ ਲੱਗ ਜਾਣਾ ਹੱਲੇ ਉਹਨਾਂ ਨੂੰ।
ਹਲੇ ਵੀ ਘੰਟਾ ਲੱਗਣਾ ਵਾ?
ਘੰਟਾ ਕਿਹਾ, ਅੱਗੋਂ ਵੇਖੋ।
ਮੈਂ ਸਗੋਂ ਬੱਚਿਆਂ ਨੇ ਵੀ ਛੁੱਟੀ ਕੀਤੀ, ਚੱਲ ਘਰ ਹੈਗੇ ਆ ਤੇ ਚੱਲ ਆ ਜਾਂਦੇ, ਜਿਹੜਾ ਕੰਮ ਹੁੰਦਾ ਉਹੀ ਚੰਗਾ ਸੀ।
ਉਹੀ ਤੇ ਮੈਂ ਕਹਿੰਨੀ ਆ, ਚਲੋ ਕੋਈ ਗੱਲ ਨਹੀਂ, ਫੋਨ ਕਰਨਗੇ, ਆਉਣਾ ਤੇ ਹੈ ਹੀ ਆ ਉਹਨਾਂ ਨੇ, ਫੋਨ ਕਰ ਦੇਣਗੇ। ਕਿਸੇ ਵੇਲੇ ਦਸ ਪੰਦਰਾਂ ਮਿੰਟ ਅੱਗਾ ਪਿੱਛਾ ਵੀ ਹੋ ਸਕਦਾ, ਪਹਿਲਾਂ ਆ ਜਾਣ, ਬਾਅਦ ਚੋਂ ਲੇਟ ਹੋ ਜਾਣ, ਹਨਾ, ਆਉਣਗੇ ਤੇ ਹੈ ਹੀ ਨਾ।
ਹੂੰ।
ਮਨਮੀਤ, ਮਨਮੀਤ।
ਆਈ ਮੰਮੀ।
ਹਾਂਜੀ ਅੰਮਾ।
ਇਹ ਤੇ ਬਹਿ ਪੁੱਤ, ਮੇਰੀ ਗੱਲ ਸੁਣ।
ਹਾਂਜੀ।
ਬੇਟੇ, ਅੱਜ ਨਾ ਤੈਨੂੰ ਵੇਖਣ ਵਾਸਤੇ ਆਣਾ ਮੁੰਡੇ ਵਾਲਿਆਂ ਨੇ। ਮੇਰੀ ਗੱਲ ਸੁਣਨਾ ਧਿਆਨ ਨਾਲ। ਤੇ ਬੇਟਾ ਵੇਖ, ਮੇਰੀ ਗੱਲ ਸੁਣ, ਜਦੋਂ ਉਹਨਾਂ ਨੇ ਆਣਾ ਨਾ ਆਰਾਮ ਨਾਲ ਬੈਠਣਾ ਹੀ, ਚੁੱਪ ਕਰਕੇ, ਕੁਛ ਬੋਲਣਾ ਨਹੀਂ। ਉਹ ਜਿੰਨੀ ਕੋ ਗੱਲ ਪੁੱਛਣਗੇ ਉਨੀ ਦਾ ਜਵਾਬ ਦੇਣਾ ਹੀ, ਤੇ ਝੱਲ ਨਹੀਂ ਉਹ ਖਿਲਾਰਨਾ।
ਨਹੀਂ ਖਿਲਾਰਦੀ।
ਹਾਂ, ਤੇ ਬਾਕੀ ਜਦੋਂ ਭਾਬੀਆਂ ਚਾਹ ਪਾਣੀ ਵਗੈਰਾ ਵੀ ਪੁੱਛਣਗੀਆਂ ਨਾ, ਅੱਗੋਂ ਕੋਈ ਚੀਜ਼ ਨਹੀਂ ਚੁੱਕਣੀ ਆਪਣੇ ਆਪ, ਸੁਣਿਆ ਨਾ?
ਠੀਕ।
ਹਾਂ, ਜਿੱਦਾਂ ਭਾਬੀਆਂ ਕਹਿਣਗੀਆਂ, ਜਦੋਂ ਫੜਾਉਣਗੀਆਂ ਚੀਜ਼ ਉਦੋਂ, ਤੇ ਬਾਕੀ ਕੋਈ ਫਾਲਤੂ ਗੱਲ ਨਹੀਂ ਉਹ ਕਰਨੀ।
ਠੀਕ ਹੈ ਮੰਮੀ।
ਆਹੋ, ਸੋਹਣੀ ਤਰ੍ਹਾਂ ਬਹੇਗੀ ਨਾ, ਚੰਗਾ ਲੱਗਦਾ ਏਦਾਂ, ਇੱਜ਼ਤ ਹੁੰਦੀ ਅਗਲਿਆਂ ਦੇ ਸਾਹਮਣੇ।
ਹਾਂ,
ਸੂਟ ਚੇਂਜ ਕਰਨਾ ਕਿ ਇਹੋ ਪਿਆ ਰਹਿਣ ਦੇਣਾ?
ਨਹੀਂ ਨਹੀਂ, ਬੜਾ ਸੋਹਣਾ ਵਾ।
ਠੀਕ, ਸੂਟ ਸੋਹਣਾ ਵਾ, ਇਹੀ ਪਾਈ ਰੱਖਣਾ।
ਨਹੀਂ, ਮੈਂ ਦੂਸਰਾ ਪਾ ਲੈਂਦੀ।
ਨਹੀਂ ਨਹੀਂ ਪੁੱਤ, ਇਹ ਵੀ ਸੂਟ ਬਹੁਤ ਸੋਹਣਾ। ਜਿੱਦਾਂ ਦੇ ਹੋਵੋ ਨਾ, ਉਦਾਂ ਦਾ ਹੀ ਅਗਲੇ ਨੂੰ ਵਿਖਾਣਾ ਚਾਹੀਦਾ, ਬਹੁਤੀ ਸ਼ੋਅਬਾਜ਼ੀ ਕਰਕੇ ਨਹੀਂ ਵਿਖਾਉਣੀ ਅਗਲੇ ਨੂੰ।
ਠੀਕ ਆ ਮੰਮਾ।
ਤੇ ਨਾਲੇ ਮਾੜੀ ਮਾੜੀ ਨਾ ਲਿਪਸਟਿਕ ਲਾ ਲਈ।
ਉਹ ਨਹੀਂ ਲਾਉਣੀ ਲਾਉਣੀ, ਉਦਣ ਵੀਰ ਪੈ ਗਏ ਸੀ ਦੋਵੇਂ ਮੈਨੂੰ, ਮੈਂ ਨਹੀਂ ਲਾਉਣੀ।
ਲਾਉਣੀ ਪੁੱਤ, ਨਹੀਂ ਪੈਂਦੇ, ਕਹਿ ਦਾਂਗੇ ਆਪੇ।
ਨਾ ਨਾ। ਨਹੀਂ, ਤੁਸੀਂ ਦੋਵੇਂ ਝਿੜਕਾਂ ਮਾਰਦੇ ਸੀ, ਇੱਕ ਨੇ ਇੱਥੇ ਨਹੀਂ ਬੋਲਣ ਲੱਗਿਆ ਛੱਡਿਆ ਤੇ ਦੂਜਾ ਬਾਹਰ ਬੋਲੀ ਜਾਵੇ।
ਨਹੀਂ, ਸਮਝਾ ਦਾਂਗੇ ਉਹਨਾਂ ਨੂੰ।
ਨਹੀਂ ਮੰਮੀ, ਆਪੇ ਹੁਣ ਕਿਹਾ ਨਾ ਵੀ ਜਿਹਨੇ ਪਸੰਦ ਕਰਨਾ ਏਦਾਂ ਹੀ ਕਰ ਲੈਣਾ, ਮੈਂ ਲਿਪਸਟਿਕ ਨਹੀਂ ਲਾਣੀ ਮੁੜ ਕੇ ਮੈਨੂੰ।
ਪੁੱਤ ਮਾੜੀ ਮਾੜੀ ਲਾਈਟ ਲਾਈਟ ਲਾ ਲਈ, ਮੈਂ ਆਪੇ ਗੱਲ ਕਰ ਲਾਂਗੀ ਦੋਨਾਂ ਨਾਲ।
ਉਹ ਨਹੀਂ ਨਹੀਂ, ਨਾ ਨਾ, ਜੇ ਮੇਰੇ ਵੀਰ ਨੇ ਮਨਾ ਕੀਤਾ ਹੁਣ ਨਹੀਂ ਮੈਂ ਲਾਉਣੀ।
ਚੱਲ ਉਹਨਾਂ ਨੂੰ ਪੁੱਛ ਕੇ ਤੇ ਕਹਿ ਦਾਂਗੇ ਇਹਨੂੰ, ਫੇਰ ਕਹਿ ਦਾਂਗੇ ਲਾ ਲੇਗੀ।
ਆਣਾ ਹੈ ਮੰਮਾ ਅੱਜ?
ਹਾਂ ਪੁੱਤਰ, ਆਣਾ ਅੱਜ ਉਹਨਾਂ ਨੇ।
ਚਲੋ ਵਧੀਆ, ਪਰ ਅੱਜ ਤੇ ਲਾਉਣੀ ਆ ਥੋੜੀ ਜੀ।
ਨਹੀਂ ਭਾਬੀ, ਉਦਣ ਵੀਰ ਬੜਾ ਗੁੱਸੇ ਹੋਇਆ ਸੀ ਮੈਨੂੰ।
ਤੇਰੇ ਵੀਰ ਹੀ ਕਹਿ ਕੇ ਗਏ ਮੈਨੂੰ ਵੀ ਅੱਜ ਥੋੜੀ ਜਿਹੀ ਲਿਪਸਟਿਕ ਲਵਾ ਦਿਓ।
ਹੂੰ। ਨਹੀਂ, ਮੈਂ ਲਾਉਣੀ ਨਹੀਂ, ਜੇ ਵੀਰ ਵੀਰ ਕਹੇਗਾ ਤੇ ਫੇਰ ਵੇਖ ਲਾਂਗੇ, ਨਹੀਂ ਤੇ ਮੈਂ ਨਹੀਂ।
ਵੀਰ ਕਹਿੰਦੇ ਨਹੀਂ ਚੰਗੀ ਲੱਗਦੇ, ਭਾਬੀਆਂ ਹੀ ਕਹਿੰਦੀਆਂ ਹੁੰਦੀਆਂ, ਹੁਣ ਮੰਮੀ ਕਹਿੰਦੇ ਆ ਨਾ, ਆਹ ਤੇ ਟਾਈਮ ਹੁੰਦਾ ਵਾ।
ਪਰ ਨਹੀਂ,
ਲਾਉਣੀ।
ਮਾੜੀ ਲਾ ਲਾ ਪੁੱਤ ਮਾੜੀ ਜੀ, ਕੁਛ ਜਿੱਦ ਨਹੀਂ ਕਰੀਦੀ ਹੁੰਦੀ।
ਜੇ ਵੀਰ ਨੇ ਕਿਹਾ ਤੇ ਫਿਰ ਤੁਸੀਂ ਆਪੇ ਵੇਖ ਲਿਓ ਅੱਗੇ।
ਉਹ ਅਸੀਂ ਆਪੇ ਵੇਖ ਲਾਂਗੇ।
ਕੋਈ ਨਹੀਂ, ਚਲੋ ਕਦੋਂ ਤੱਕ ਆਣਾ ਮੰਮਾ?
ਬੇਟਾ ਘੰਟੇ ਕੁ ਤੱਕ ਦਾ ਟਾਈਮ ਦਿੱਤਾ, ਵਿਚੋਲਨ ਨੇ ਤੇ ਆਣਾ ਨਹੀਂ ਆ ਨਾਲ।
ਕਿਉਂ, ਉਹ ਕਿਉਂ ਨਹੀਂ ਆ ਰਹੀ?
ਉਹ ਕਹਿੰਦੀ ਮੈਨੂੰ ਕੋਈ ਜ਼ਰੂਰੀ ਕੰਮ ਪੈ ਗਿਆ, ਉਹਦਾ ਫੋਨ ਆਇਆ ਸੀ, ਤੇ ਉਹਨੇ ਫਿਰ ਉਹਨਾਂ ਨੂੰ ਕਹਿੰਦੀ ਵੀ ਦੋਵੇਂ ਮਾਂ ਪੁੱਤ ਆਣਗੇ। ਤੇ ਮੈਂ ਕਿਹਾ ਚੱਲ ਕੋਈ ਨਹੀਂ ਫਿਰ।
ਮੈਂ ਵੀ ਕਿਹਾ ਸੀ ਸਗੋਂ ਪਹਿਲੀ ਵਾਰੀ ਆ ਜਾਂਦੀ ਤੇ ਵਧੀਆ ਸੀ।
ਚਾਚੀ ਜੀ, ਗੱਲ ਤੇ ਤੁਹਾਡੀ ਸਹੀ ਆ, ਪਰ ਪਹਿਲੋਂ ਆਉਣਾ ਚਾਹੀਦਾ ਸੀ ਨਾਲ। ਪਹਿਲੀ ਵਾਰੀ ਆਪਾਂ ਮਿਲਣਾ ਵਾ ਤੇ ਇੰਜ ਤੇ ਝਾਕਾ ਹੀ ਹੁੰਦਾ, ਨਾਲੇ ਓਪਰੇ ਤੋਂ ਓਪਰੇ ਹੀ ਹੁੰਦੇ ਆ।
ਹੂੰ, ਝਾਕਾ ਜਿਹਾ ਹੁੰਦਾ ਨਾ ਕਿਸੇ ਸਾਹਮਣੇ। ਹਾਂ।
ਹੁਣ ਉਹਨਾਂ ਨਾਲ ਤੇ ਸਾਰੀ ਗੱਲ ਖੁੱਲ ਕੇ ਹੋ ਜਾਣੀ ਤੇ ਇਸ ਤਰ੍ਹਾਂ ਫਿਰ।
ਉਹੀ ਤੇ ਮੈਂ ਕਿਹਾ ਸੀ ਚੱਲ ਉਹ ਵਿੱਚ ਬੈਠੀ ਹੁੰਦੀ ਨਾ ਤੇ ਇੱਕ ਦੂਜੇ ਦੀ ਗੱਲ ਕਰਦੀ ਹਨਾ। ਹੁਣ ਇਸ ਤਰ੍ਹਾਂ ਡਾਇਰੈਕਟ ਗੱਲ ਪੁੱਛਣ ਲੱਗਿਆਂ ਵੀ ਝਾਕਾ ਆਉਂਦਾ ਵਾ।
ਚਲੋ ਮੰਮਾ,
ਚੱਲ
ਤੇ
ਹੁਣ ਜੇ ਨਹੀਂ ਨਾ ਆ ਰਹੇ ਤੇ ਸਾਰੀ ਗੱਲ ਖੋਲ ਕੇ ਕਰ ਲਿਓ, ਜੋ ਵੀ ਗੱਲ ਹੈ ਨਾ ਤੁਸੀਂ ਪੁੱਛ ਲਿਓ ਕੰਮ ਕਾਰ ਚੰਗੀ ਤਰ੍ਹਾਂ।
ਹਾਂ,
ਤੇ ਕੋਈ ਨਹੀਂ, ਜਿੱਥੇ ਜੇ ਸੰਜੋਗ ਹੋਣਗੇ ਤੇ ਹੋ ਜਾਏਗਾ, ਤੇ ਜੇ ਨਹੀਂ ਤੇ ਫਿਰ ਆਪੇ ਕਿਤੇ ਨਾ ਕਿਤੇ ਤੇ ਲਿਖਿਆ ਹੀ ਹੋਏਗਾ ਨਾ।
ਬਸ ਬਸ ਬਸ, ਸੰਜੋਗਾਂ ਦੀ ਗੱਲ ਆ ਪੁੱਤਰ।
ਨਾਲੇ ਨਹੀਂ ਆਉਣਾ ਤੇ ਚੱਲ ਆਮੋ ਸਾਹਮਣੇ ਆਪ ਗੱਲ ਹੋ ਜਾਏਗੀ, ਵਧੀਆ ਹੋ
ਹਾਂ, ਆਮ ਆਮਣੇ ਸਾਹਮਣੇ ਹੋ
ਹਾਂ, ਉਹੀ ਨਾ,
ਜਾਏਗਾ ਹਨਾ, ਸੋ ਵਧੀਆ ਹੋ
ਜਾਊਗੀ, ਚਲੋ।
ਕੋਈ ਓਲਾ ਨਹੀਂ ਰਹੇਗਾ, ਵਿਚੋਲੇ ਤੇ ਲੱਖ ਓਲੇ ਰੱਖਦੇ ਆ
ਜਾਏਗਾ। ਆ ਬਸ।
ਹੂੰ ਹੂੰ ਹੂੰ।
ਤੇ ਆਪਾਂ ਤੇ ਕੋਈ ਓਲਾ ਵੀ ਨਹੀਂ ਰਹੇਗਾ।
ਹਾਂ।
ਹੁਣ ਘਰ ਵਿੱਚ ਸਾਰੇ ਜਾਣੇ ਹੈਗੇ ਆ, ਆਪੇ ਤੁਸੀਂ ਵੱਡੇ ਬੈਠੇ ਹੋ ਗੱਲ ਕਰਨਗੇ, ਇਹ ਬੈਠੇ ਆ। ਕੋਈ ਨਹੀਂ, ਚਲੋ ਕੋਈ ਨਹੀਂ, ਮੈਂ ਵੇਖਾਂ ਕੋਈ ਕੰਮ ਕਾਰ।
ਹਾਂ ਚੱਲ ਪੁੱਤ, ਜਿਵੇਂ ਤੈਨੂੰ ਸਮਝਾਇਆ ਨਾ, ਬਸ ਉਂਝ ਹੀ ਕਰਨਾ ਵਾ, ਠੀਕ ਹੈ ਨਾ?
ਹਾਂ ਬੇਟਾ, ਵੇਖ ਲਓ ਤੁਸੀਂ।
ਠੀਕ ਆ ਚਾਚੀ।
ਹਾਂ।
ਰਿੰਕੂ, ਤਿਆਰ ਹੋ ਕੇ ਤੇ ਬਹਿ ਗਏ ਆ। ਪਹਿਲਾਂ ਇਹ ਦੱਸ ਕਿ ਇਹ ਕਿਸ ਤਰ੍ਹਾਂ ਦੀ ਲੱਗੀ ਸੈਟ ਸ਼ਰਟ?
ਬਹੁਤ ਸੋਹਣੀ ਲੱਗਣ ਦੀ, ਬਹੁਤ ਪੂਰੀ ਸੋਹਣੀ ਲੱਗਣ ਦੀ, ਤੈਨੂੰ ਜਚਨ ਬਹੁਤ ਦਈ ਲੱਗੀ।
ਹੈਂ, ਪੂਰੀ ਪੂਰੀ ਫਿਟਿੰਗ ਵਾਲੀ ਲਿਆਂਦੀ ਆ। ਵੇਖ ਲਾ ਵੀ ਰਿੰਕੂ, ਤੂੰ ਮੇਰੇ ਕਿੰਨਾ ਸੋਚਦਾ, ਮੈਂ ਤੈਨੂੰ ਅੱਜ ਤੱਕ ਕੋਈ ਗਿਫਟ ਨਹੀਂ ਲਿਆ ਕੇ ਦਿੱਤਾ।
ਉਹ ਭਰਾਵਾਂ ਭਰਾਵਾਂ 'ਚ ਗਿਫਟ ਥੋੜ੍ਹੀ ਹੁੰਦੇ ਆ, ਇਹ ਤਾਂ ਆਪੋ ਆਪਣੇ ਫਰਜ਼ ਕਰੀਦੇ ਆ, ਫਰਜ਼ ਨਿਭਾਈਦੇ ਆ, ਕੋਈ ਆਸਾਨ ਥੋੜ੍ਹੀ ਆ।
ਕਿੰਨਾ ਸੋਚਦਾ ਮੇਰੇ ਬਾਰੇ ਹੈ।
ਇਹ ਮੇਰਾ ਬਣਦਾ ਵਾ, ਮੈਂ ਆਪਣਾ ਭਰਾ ਦਾ ਸੋਚਣਾ ਮੇਰਾ ਬਣਦਾ ਵਾ।
ਅੱਛਾ ਰਿੰਕੂ, ਮੈਂ ਗੱਲ ਕਰਨੀ ਸੀ, ਕਿੰਨਾ ਟਾਈਮ ਹੋ ਗਿਆ ਤੇ ਕਦੋਂ ਦੇ ਆਪਾਂ ਬੈਠੇ ਆ, ਹਜੇ ਤੱਕ ਉਹਨਾਂ ਦਾ ਪਤਾ ਕੋਈ ਨਹੀਂ ਕਿ ਕਦੋਂ ਆਉਣਾ ਵਾ।
ਹੂੰ।
ਮੈਂ ਤਾਂ ਕਹਿੰਦਾ ਮੰਮੀ ਨਾਲ ਗੱਲ ਕਰੀਏ, ਫੋਨ ਕਰਕੇ ਪੁੱਛਣ ਵੀ ਆ ਜਾਣ।
ਨਹੀਂ ਲੱਕੀ, ਆਪਾਂ ਕਿਹੜਾ ਕਿਤੇ ਜਾਣਾ ਵਾ, ਛੁੱਟੀ ਤਾਂ ਅੱਜ ਕੀਤੀ ਆ ਆਪਾਂ ਯਾਰ, ਵੇਟ ਕਰ ਲੈਂਦੇ ਆ, ਫੋਨ ਕਰਨ ਦੀ ਲੋੜ ਹੀ ਨਹੀਂ, ਆਪਾਂ ਵੇਟ ਕਰ ਲੈਂਦੇ ਆ ਥੋੜ੍ਹੀ ਯਾਰ।
ਚਲੋ ਵੇਟ ਤੇ ਕਰ ਲੈਂਦੇ ਆ, ਬਾਕੀ ਇਹ ਆ ਵੀ ਮੈਨੂੰ ਬੜੀ ਚਿੰਤਾ ਲੱਗੀ ਆ। ਤੈਨੂੰ ਤਾਂ ਪਤਾ ਹੀ ਆ ਵੀ ਭੈਣ ਵੱਡੀ ਕਿੰਨੀ ਉਮਰ ਦੀ ਹੋ ਗਈ ਆ। ਬਸ ਮੈਂ ਕਹਿੰਦਾ ਵਾਂ ਵੀ ਜਿਹੜੇ ਹੁਣ ਰਿਸ਼ਤਾ ਲੈ ਕੇ ਆਉਂਦੇ ਆ, ਬਸ ਇੱਥੇ ਹੀ ਗੱਲ ਬਣ ਜੇ। ਮੇਰੇ ਭੈਣ ਦੇ ਵੀ ਪਰਮਾਤਮਾ ਸੰਜੋਗ ਖੋਲ੍ਹ ਦੇ। ਕਿੰਨੀ ਦੇਰ ਦੇ ਆਪਾਂ ਮੁੰਡਾ ਵੇਖਣ ਦੇ ਆ, ਬਸ ਵਹਿੰਦੇ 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 ਹੀ ਕਾਫੀ ਵੱਡੀ ਉਮਰ ਹੋ ਗਈ ਮੇਰੀ ਭੈਣ ਦੀ।
ਲੱਕੀ, ਕਿਉਂ ਇੰਨੀ ਟੈਨਸ਼ਨ ਲਈ ਜਾਂਦਾ ਵਾ? ਇੰਨੀ ਵੱਡੀ ਉਮਰ ਵੀ ਨਹੀਂ ਹੋਈ ਜਿੰਨੀ ਤੂੰ ਸਮਝੀ ਜਾਂਦੇ ਵਾ। ਰਿਸ਼ਤੇ ਨਾ ਸੰਜੋਗ ਇਹ ਰੱਬ ਨੇ ਬਣਾਉਣੇ ਹੁੰਦੇ ਆ, ਇਹ ਆਪਣੇ ਹੱਥ ਵਾਸਤੇ ਕੁਛ ਹੈ ਨਹੀਂਗਾ। ਦੇਰ ਬਾਅਦ ਆਏ, ਦੇਰ 'ਚ ਜਿਹੜਾ ਕੰਮ ਹੋਵੇ ਨਾ ਸੋਹਣਾ ਹੁੰਦਾ ਹੁੰਦਾ ਹੀ। ਤੈਨੂੰ ਮੈਂ ਅੱਗੇ ਵੀ ਕਿਹਾ ਸੀ, ਇੰਨੀ ਟੈਨਸ਼ਨ ਨਾ ਤੂੰ ਲਿਆ ਕਰ, ਜਿੱਥੇ ਰੱਬ ਨੇ ਸੰਜੋਗ ਲਿਖਿਆ ਨਾ ਉੱਥੇ ਹੀ ਹੋਣਾ ਹੀ ਤੇ ਸੋਹਣਾ ਹੋਣਾ ਹੀ, ਵੇਖ ਲਈ।
ਚਲੋ ਮੈਂ ਤਾਂ ਕਹਿੰਦਾ ਹੋ ਜੇ ਸਗੋਂ।
ਕਿੰਨੇ ਚਿਰ ਬਾਅਦ ਹੀ ਦੀਦੀ ਘਰ ਆਈ ਆ। ਪਤਾ ਨਹੀਂ ਹੁਣ ਕਿਹੜਾ ਘਰ ਆ। ਬੂਟਿਆਂ ਵਾਲਾ ਕਹਿੰਦੇ ਸੀ, ਮੇਰੇ ਖਿਆਲ ਨਾਲ ਉਹ ਹੋਊਗਾ।
ਯਾਰ ਮੈਂ ਵਿਚੋਲਿਆਂ ਨਾਲ ਸਾਰੀ ਗੱਲ ਕਰ ਲੈਣੀ ਆ ਵੀ ਭੈਣ ਸਾਡੀ ਸਿੱਧੀ ਆ ਤੇ ਕੱਲ੍ਹ ਨੂੰ ਮੁੰਡੇ ਵਾਲੇ ਲਾਂਭਾ ਨਾ ਦੇਣ।
ਬਿਲਕੁਲ ਸਹੀ ਗੱਲ ਹੈ ਲੱਕੀ ਤੇਰੀ। ਵਿਚੋਲੇ ਨਾ ਫੀਸ ਦੀ ਖਾਤਰ ਨਾ ਬੜਾ ਝੂਠ ਬੋਲ ਜਾਂਦੇ ਹੁੰਦੇ ਆ। ਆਪਾਂ ਸਾਰੀ ਗੱਲ ਕਰ ਲੈਣੀ ਆ। ਨਾਲੇ ਇੰਨੀ ਸਿੱਧੀ ਨੀ ਗੀ ਭੈਣ, ਆਪਾਂ ਉਹਨਾਂ ਨੂੰ ਦੱਸਣਾ ਇੰਨੀ ਸਾਡੀ ਭੈਣ ਸਿੱਧੀ ਨੀ ਗੀ, ਸਾਰਾ ਤੋਂ ਕੰਮ ਕਰ ਲੈਂਦੀ ਆ।
ਰਿੰਕੂ, ਤੈਨੂੰ ਪਤਾ ਤਾਂ ਹੈਗਾ ਵਾ, ਜਿਹੜੇ ਵਿਚੋਲੇ ਹੁੰਦੇ ਸੌ ਤਰ੍ਹਾਂ ਦਾ ਓਹਲਾ ਰੱਖ ਦਿੰਦੇ ਆ, ਕੀ ਪਤਾ ਮੁੰਡੇ ਵਾਲਿਆਂ ਨੂੰ ਨਾ ਦੱਸਣ, ਮੁੜ ਕੇ ਕੱਲ੍ਹ ਨੂੰ ਭੈਣ ਘਰ ਆ ਕੇ ਘਰ ਬਹਿ ਜੇ ਤੇ ਭਰਾ ਨੂੰ ਸਭ ਤੋਂ ਜ਼ਿਆਦਾ ਸਦਮਾ ਲੱਗਦਾ ਤੇ ਨਾਲੇ ਸਾਰੇ ਪਰਿਵਾਰ ਨੂੰ, ਤੇ ਭਰਾ ਵਾਸਤੇ ਘਰਦਿਆਂ ਵਾਸਤੇ ਕਿੰਨਾ ਔਖਾ ਹੋ ਜਾਂਦਾ ਵਾ।
ਲੱਕੀ, ਆਪਾਂ ਸਾਰੀ ਗੱਲ ਖੋਲ ਲੈਣੀ ਆ, ਸਾਰੀ ਗੱਲ ਆਪਾਂ ਕਰ ਲੈਣੀ ਆ ਕਿ ਸਾਡੀ ਭੈਣ ਨਾ ਅੱਠ ਪੜ੍ਹੀ ਹੋਈ ਆ, ਬੇਸ਼ੱਕ ਉਹਨੂੰ ਸਿਲਾਈ ਚਲੋ ਨਹੀਂ ਆਉਂਦੀ, ਲੇਕਿਨ ਸਾਰਾ ਘਰ ਦਾ ਕੰਮ ਕਰ ਲੈਂਦੀ ਆ, ਆਪਣੀਆਂ ਭਾਬੀ ਨਾਲ ਸਾਰਾ ਕੰਮ ਕਰਦੀ ਆ, ਰੋਟੀ ਪਾਣੀ ਸਾਰਾ ਬਣਾ ਲੈਂਦੀ ਆ, ਸੋਹਣੀਆਂ ਗੱਲਾਂ ਕਰਦੀ ਆ। ਆਪਾਂ ਸਾਰੀ ਗੱਲ ਖੋਲ ਕੇ ਕਰਾਂਗੇ, ਆਪਾਂ ਵਿਚੋਲਿਆਂ ਤੇ ਨਹੀਂ ਰਹਿਣਾ। ਸਾਰੀ ਗੱਲ ਜੋ ਸੱਚਾਈ ਆ ਆਪਾਂ ਸਾਹਮਣੇ ਲਿਆ ਕੇ ਗੱਲ ਕਰਨੀ ਆ, ਜਾ ਕੇ ਸਾਡੀ ਭੈਣ ਨੂੰ ਬਾਅਦ ਚ ਕੋਈ ਤਕਲੀਫ ਨਾ ਹੋਵੇ। ਗੱਲ ਮੈਂ ਤੇਰੀ ਸਮਝਦਾ ਵਾਂ, ਜਿਹੜੀ ਤੂੰ ਗੱਲ ਕਹਿਣਾ ਚਾਹੁੰਦਾ ਨਾ, ਆਪਾਂ ਸਾਰਾ ਸੱਚ ਉਹਨਾਂ ਦੇ ਸਾਹਮਣੇ ਰੱਖ ਲੈਣਾ ਵਾ ਕਿ ਜੋ ਵੀ ਗੱਲ ਆ ਜਿਹੜੀ ਸੱਚ ਕਰਨੀ ਆ, ਆਪਣੀ ਭੈਣ ਦੀਆਂ ਸੱਚਾਈਆਂ ਸਾਰੀਆਂ ਦੱਸ ਦੇਣੀਆਂ ਵਾ। ਥੋੜ੍ਹੀ ਜਿਹੀ ਬਸ ਭੋਲੀ ਆ, ਹੋਰ ਕੋਈ ਉਹ 'ਚ ਕਮੀ ਨਹੀਂ ਹੈਗੀ।
ਕਮੀ ਤੇ ਨਹੀਂ ਹੈਗੀ ਰਿੰਕੂ, ਇਸ ਚੀਜ਼ ਨੂੰ ਤੇ ਮੈਂ ਵੀ ਮੰਨਦਾ ਵਾਂ, ਪਰ ਸਾਨੂੰ ਡਰ ਆ ਨਾ ਵੀ ਵਿਚੋਲੇ ਕੋਈ ਓਹਲਾ ਨਾ ਰੱਖ ਜਾਣ। ਤੇ ਬਾਕੀ ਇੱਕ ਗੱਲ ਹੋਰ, ਜਦੋਂ ਵੀ ਆਉਣਗੇ ਨਾ ਮੁੰਡੇ ਵਾਲੇ ਤੇ ਮੈਂ ਜਾ ਕੇ ਸਮਾਨ ਫੜ ਲਿਆਉਂਗਾ ਤੇ ਰਿੰਕੂ ਤੂੰ ਵਿੱਚ ਬੈਠੀ, ਠੀਕ ਆ?
ਨਹੀਂ ਲੱਕੀ, ਸਮਾਨ ਲੈਣ ਮੈਂ ਜਾਊਂਗਾ, ਤੂੰ ਵਿੱਚ ਬੈਠੀ। ਜੇ ਤੂੰ ਕੋਈ ਗੱਲਬਾਤ ਜਾਂ ਹੋਰ ਵੀ ਕੋਈ ਕਰਨੀ ਆ, ਉਹ ਵੀ ਤੂੰ ਕਰ ਲਵੀਂ। ਸਮਾਨ ਮੈਂ ਆਪੇ ਲੈ ਆਊਂਗਾ।
ਚੱਲ ਠੀਕ ਆ ਰਿੰਕੂ, ਮੈਂ ਬੈਠ ਜਾਂਗਾ ਤੇ ਤੂੰ ਚਾਹ ਦਾ ਸਮਾਨ ਫੜ ਲਿਆਈ।
ਮੈਂ ਲੈ ਆਊਂਗਾ ਚਾਹ ਦਾ ਸਮਾਨ ਸਾਰਾ।
ਆਹ ਘਰ ਲੱਗਦਾ ਵਾ। ਇਹ ਬੈਲ ਖੜਕਾ ਕੇ ਵੇਖਦੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਠੀਕ ਹੈ ਜੀ, ਤੁਸੀਂ ਸੁਣਾਓ?
ਬਸ ਵਧੀਆ ਤੇ
ਬੜੀ ਦੇਰ ਬਾਅਦ ਆਏ ਸਾਡੇ ਘਰ।
ਬਸ ਇਸ ਤਰ੍ਹਾਂ ਟਾਈਮ ਜਿਹਾ ਹੀ ਨਹੀਂ ਲੱਗਦਾ ਤੇ।
ਚੱਲ ਸ਼ੁਕਰ ਆ ਕਿਤੇ ਤੁਸੀਂ ਵੀ ਸਾਡੇ ਘਰ ਆਏ।
ਚਲੋ ਹੁਣ ਅੰਦਰ ਵੀ ਖੜੋਗੇ ਕਿ ਇੱਥੇ ਖਲਾਰ ਛੱਡੋਗੇ?
ਨਹੀਂ ਨਹੀਂ, ਆਜੋ ਆਜੋ, ਚਲੋ ਲੰਘ ਚਲੋ।
ਠੀਕ।
ਮਾਸੀ ਜੀ ਆਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ, ਆ ਗਏ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਹਾਂਜੀ ਆ ਗਏ।
ਬੜੀ ਵੇਟ ਕਰਾਈ ਜੇ ਤੁਸੀਂ।
ਬਸ ਇਸ ਤਰ੍ਹਾਂ ਹੀ ਟਾਈਮ ਨਹੀਂ ਲੱਗਾ, ਥੋੜਾ ਰਸਤੇ 'ਚ ਟ੍ਰੈਫਿਕ ਸੀ।
ਬੈਠੋ ਮਾਸੀ ਜੀ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ।
ਅੱਛਾ, ਕੋਈ ਗੱਲ ਨਹੀਂ।
ਮਾਸੜ ਜੀ ਨਹੀਂ ਆਏ? ਉਹਨਾਂ ਨੂੰ ਲੈ ਆਉਣਾ ਸੀ।
ਬਸ ਕੰਮਾਂ ਕਾਰਾਂ 'ਚ ਬਿਜੀ ਸੀ ਤੇ ਮੈਂ ਕਿਹਾ ਚਲੋ ਮੈਂ ਇਕੱਲੀ ਜਾ ਆਉਂਦੀ ਹਾਂ।
ਹੋਰ ਬੱਚੇ ਸਭ ਠੀਕ ਠਾਕ ਹੈ? ਵਧੀਆ।
ਹਾਂਜੀ ਠੀਕ, ਸਭ ਵਧੀਆ ਜੀ।
ਆਏ ਵੀ ਕਾਫੀ ਦੇਰ ਬਾਅਦ ਤੁਸੀਂ।
ਹਾਂਜੀ। ਕੀ ਗੱਲ ਅੱਜ ਬੈਠੇ ਜੇ, ਕੰਮਾਂ ਕਾਰਾਂ ਤੇ ਨਹੀਂ ਗਏ?
ਬਸ ਮਾਸੀ ਜੀ ਵੈਸੇ ਹੀ ਥੋੜ੍ਹਾ ਜਿਹਾ ਕੰਮ ਸੀ ਘਰ, ਤਾਂ ਕਰਕੇ ਅਸੀਂ ਥੋੜ੍ਹੀ ਛੁੱਟੀ ਕੀਤੀ ਸੀ ਅੱਜ।
ਅੱਛਾ, ਠੀਕ ਹੈ, ਚਲੋ ਇਸੇ ਬਹਾਨੇ ਤੁਹਾਡੇ ਨਾਲ ਮੇਲ ਹੋ ਗਿਆ। ਮੈਂ ਤਾਂ ਅੱਗੇ ਆਪਣੀ ਭੈਣ ਨੂੰ ਆਉਂਦੀ ਹੁੰਦੀ ਵੀ ਭਣੇਵੇਂ ਨਾਲ ਤੇ ਮੇਰਾ ਮੇਲ ਹੁੰਦਾ ਹੀ ਨਹੀਂ, ਆਉਂਦੇ ਹੀ ਨਹੀਂ ਮੇਰੇ ਕੋਲ। ਚਲੋ ਬਹਾਨੇ ਨਾਲ ਮੇਲ ਹੋ ਗਿਆ।
ਹੁਣ ਵੀਰੇ ਦੀ ਡਿਊਟੀ ਬੜੀ ਸਖਤ ਆ ਤੇ
ਹਾਂ, ਤੇ ਤੂੰ ਦੁਕਾਨ ਨਹੀਂ ਖੋਲੀ?
ਉਹ ਤੁਹਾਨੂੰ ਦੱਸਿਆ ਨਾ ਕਿ ਅੱਜ ਘਰ 'ਚ ਕੰਮ ਹੈਗਾ ਵਾ, ਤਾਂ ਕਰਕੇ ਨਹੀਂ ਗਏ।
ਅੱਛਾ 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 ਅੱਛਾ, ਚਲੋ ਠੀਕ ਆ, ਵਧੀਆ ਮੇਲ ਹੋ ਗਿਆ।
ਮਾਸੀ ਜੀ ਪਾਣੀ ਪੀਓ।
ਠੀਕ ਹੈ, ਵੇਖ ਲਈਏ ਕੋਈ ਕੰਮ ਕਰ।
ਚਲੋ।
ਮੰਮੀ ਹੋਣੀ ਵੀ ਆ ਗਈ ਹੈ।
ਸਤਿ ਸ਼੍ਰੀ ਅਕਾਲ ਇੰਦਰਜੀਤ। ਕੀ ਵਧੀਆ, ਤੁਸੀਂ ਸੁਣਾਓ?
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ ਭੈਣ? ਸਤਿ ਸ੍ਰੀ ਅਕਾਲ ਜੀ। ਹਾਂਜੀ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਹਾਂ ਹਾਂਜੀ ਹਾਂਜੀ।
ਹੋਰ ਇੰਦਰਜੀਤ ਕੀ ਹਾਲ ਆ?
ਹੋਰ
ਸਭ ਕੁ ਵਧੀਆ, ਤੁਸੀਂ ਸੁਣਾਓ ਬੱਚੇ?
ਬੜੀ ਦੇਰ ਬਾਅਦ ਚੱਕਰ ਲਾਇਆ।
ਬਸ ਏਦਾਂ ਟਾਈਮ ਹੀ ਨਹੀਂ ਲੱਗਦਾ, ਅੱਜ ਟਾਈਮ ਨਿਕਲਿਆ, ਮੈਂ ਚੱਲ ਭੈਣ ਨੂੰ ਮਿਲ ਕੇ ਆਵਾਂ।
ਚੱਲ ਵਧੀਆ ਕੀਤਾ। ਹੋਰ ਬੱਚੇ ਠੀਕ ਆ? ਸਭ ਠੀਕ ਠਾਕ?
ਹਾਂਜੀ ਸਾਰੇ ਵਧੀਆ, ਸਭ ਵਧੀਆ, ਤੁਸੀਂ ਸੁਣਾਓ ਪਰਿਵਾਰ ਦੀ?
ਚਲੋ ਠੀਕ। ਹਾਂ ਹਾਂ, ਸਭ ਠੀਕ ਠਾਕ ਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਮਨਮੀਤ?
ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਮਾਸੀ ਜੀ।
ਵਧੀਆ, ਸਤਿ ਸ੍ਰੀ ਅਕਾਲ।
ਕੀ ਹਾਲ ਜੇ?
ਬਸ ਵਧੀਆ, ਤੁਸੀਂ ਸੁਣਾਓ?
ਹਾਂਜੀ ਠੀਕ ਠਾਕ।
ਹੋਰ ਬੱਚੇ ਠੀਕ ਠਾਕ?
ਹਾਂਜੀ ਹਾਂਜੀ ਠੀਕ ਹੈ।
ਹੋਰ ਤੂੰ ਸੁਣਾ ਮਨਮੀਤ? ਹੋਰ ਭੈਣ ਜੀ, ਮਨਮੀਤ ਦਾ ਫਿਰ ਅਜੇ ਹੋਇਆ ਨਹੀਂ ਕਿਤੇ ਗੱਲਬਾਤ, ਨਹੀਂ ਕੋਈ ਚੱਲਣ ਡਈ ਰਿਸ਼ਤੇ ਦੀ?
ਆਇਆ ਤੇ ਹੈਗਾ ਇੱਕ ਰਿਸ਼ਤਾ ਇੰਦਰਜੀਤ, ਤੇ ਅੱਜ ਵੇਖਾ ਵਿਖਾਈ ਆ, ਮੁੰਡੇ ਵਾਲਿਆਂ ਨੇ ਆਣਾ ਵੇਖਣ ਵਾਸਤੇ, ਤੇ ਬਾਕੀ ਅੱਗੋਂ ਵੇਖੋ ਜੋ ਪਰਮਾਤਮਾ ਨੂੰ ਮਨਜ਼ੂਰ।
ਅੱਛਾ ਅੱਛਾ। ਹੈ ਨੀ ਕਿੱਡੇ ਚਲਾਕ ਆ ਰਿੰਕੂ ਹੁਣੀ। ਮੈਂ ਪੁੱਛਣ ਡਈ ਆ ਵੀ ਕੰਮਾਂ ਤੇ ਨਹੀਂ ਗਏ, ਤੇ ਮੈਨੂੰ ਦੱਸਣ ਨਹੀਂ ਡੇ ਵੀ ਅੱਜ ਰਿਸ਼ਤੇ ਵਾਲਿਆਂ ਨੇ ਆਉਣਾ, ਵੇਖ ਵਿਖਾਈ ਹੈ। ਤੇ ਮੈਨੂੰ ਏਦਾਂ ਕਹੀ ਜਾਂਦੇ ਵੀ ਕੰਮ ਆ, ਕੰਮ ਆ, ਕੰਮ ਆ।
ਉਹ ਨਹੀਂ ਇੰਦਰਜੀਤ, ਤਾਂ ਨਹੀਂ ਉਹਨੇ ਦੱਸਿਆ ਹੋਣਾ ਵੀ ਅੱਗੇ ਵੀ ਇੱਕ ਦੋ ਜਗ੍ਹਾ ਵੇਖੇ ਤੇ ਨੇਪਰੇ ਨਹੀਂ ਨਾ ਚੜਦਾ ਰਿਸ਼ਤਾ, ਤਾਂ ਕਰਕੇ ਉਹਨੇ ਰੌਲਾ ਨਹੀਂ ਪਾਇਆ ਹੋਣਾ। ਬਾਕੀ ਜੇ ਹੋ ਗਿਆ ਤੇ ਦੱਸਣਾ ਹੀ ਆ, ਮਾਸੀ ਨੂੰ ਨਹੀਂ ਦੱਸਣਾ ਤੇ ਕਿਹਨੂੰ ਦੱਸਣਾ ਹੋਰ?
ਲੈ, ਤੁਹਾਡਾ ਕੀ ਪਤਾ, ਮੈਂ ਵੀ ਇਸੇ ਕਰਕੇ ਆਈ ਇਸੇ ਸਿਲਸਿਲੇ 'ਚ ਹੀ, ਮੇਰੇ ਕੋਲ ਵੀ ਹੈ ਹੀ ਰਿਸ਼ਤਾ ਇੱਕ, ਤੇ ਮੈਂ ਕਿਹਾ ਚੱਲ ਮੈਂ ਜਾ ਕੇ ਗੱਲ ਕਰਾਂ, ਵੇਖਾਂ ਵੀ ਕਿਤੇ ਹੋਈ ਤੇ ਨਹੀਂ ਅਜੇ ਗੱਲਬਾਤ ਇਹਨਾਂ ਦੀ, ਤੇ ਮੈਂ ਤੇ ਤਾਂ ਆਈ ਆ, ਤੇ ਤੁਸੀਂ ਤੇ ਮੇਰੇ ਕੋਲ ਲੁਕਾ ਰੱਖੀ ਜਾਂਦੇ ਜੀ।
ਅੱਛਾ। ਉਹ ਨਹੀਂ, ਲੁਕਾ ਕਾਹਦੇ ਕੋਲ ਰੱਖ- ਰੱਖਣਾ, ਆਪਣੇ ਕੋਲ ਲੁਕਾ ਰੱਖੀਦਾ ਵਾ।
ਤੁਹਾਡਾ ਕੀ ਪਤਾ ਵਾ।
ਹਾਂ ਨਹੀਂ ਨਹੀਂ, ਕੋਈ ਨਹੀਂ।
ਨਹੀਂ ਨਹੀਂ, ਇਹ ਤੂੰ ਕਿੱਦਾਂ ਸੋਚ ਲਿਆ ਹੈ?
ਨਹੀਂ, ਮੈਨੂੰ ਤਾਂ ਦੱਸਣ ਹੀ ਨੀ ਡੇ, ਕਹਿੰਦੇ ਕੰਮ ਆ, ਕੰਮ ਆ, ਕੰਮ ਆ। ਚਲੋ ਕੋਈ ਗੱਲ ਨਹੀਂ, ਵੇਖਦੇ ਆ।
ਸੀਮਾ, ਅੰਜੂ, ਚਲੋ ਉੱਠੋ ਬਹੂ, ਚਾਹ ਬਣਾਓ ਮਾਸੀ ਵਾਸਤੇ।
ਰੁਕ ਜਾਓ, ਨਹੀਂ ਅਜੇ, ਅਜੇ ਨਾ ਬਣਾਇਓ ਚਾਹ, ਹੁਣ ਮੈਂ ਵੀ ਪ੍ਰਾਹੁਣਿਆਂ ਨਾਲ ਚੰਗੀ ਚੋਖੀ ਪੀਊਂਗੀ। ਆ ਲੈਣ ਦੋ ਪ੍ਰਾਹੁਣਿਆਂ ਨੂੰ, ਫਿਰ ਇਕੱਠੇ ਪੀਨੇ ਆ।
ਕੋਈ ਨਹੀਂ ਮਾਸੀ ਜੀ, ਤੁਹਾਨੂੰ ਉਦੋਂ ਵੀ ਪਿਆ ਦਾਂਗੇ, ਹੁਣ ਤੇ ਪੀ ਲਓ, ਠੰਡ ਹੈਗੀ ਆ, ਇੰਨੀ ਦੂਰੋਂ ਆਏ ਜੇ। ਚੱਲ ਅੰਜੂ, ਕੱਪ ਕੱਪ ਬਣਾਉਣੇ ਚਾਹ ਤੇ ਨਾਲੇ ਪੀਨੇ ਆ, ਫੇਰ ਪੀ ਲਿਓ ਦੁਬਾਰਾ।
ਚਲੋ ਠੀਕ ਹੈ ਦੀ, ਠੀਕ ਹੈ ਜੀ।
ਲੈ ਦੱਸ, ਮੈਂ ਕਿਹਾ ਚਾਹ ਬਣਾਉਣ ਦੀ ਬਾਅਦ ਚ ਬਣਾਉਣੀ ਆ ਵੀ ਪਹਿਲਾਂ ਵੇਖਾਂ ਜੱਸੂ ਕਰਨ ਕੀ ਦਈ ਆ।
ਹਾਂਜੀ।
ਤੂੰ ਮੈਡਮ ਇੱਥੇ ਬੈਠੀ ਆਰਾਮ ਨਾਲ, ਟਿਊਸ਼ਨ ਤੇ ਨਹੀਂ ਗਈ ਹੈਗੀ?
ਤੇ ਅਨਮੋਲ ਤੂੰ
ਕੋਈ ਦਾ ਵੇਖਾ ਵਿਖਾਈ ਸੀ।
ਫੋਨ ਵੇਖਣ ਡਈ ਆ, ਤੂੰ ਨਹੀਂ ਗਈ ਟਿਊਸ਼ਨ ਤੇ?
ਨਹੀਂ, ਅੱਜ ਨਹੀਂ ਮੈਂ ਜਾਣਾ ਸੀਗਾ।
ਨਹੀਂ ਜਾਣਾ ਕਿਉਂ ਨਹੀਂ ਆ, ਕੀ ਗੱਲ ਆ ਤੁਹਾਨੂੰ?
ਵੈਸੇ ਭਾਬੀ ਛੁੱਟੀ ਕੀਤੀ ਸੀਗੀ, ਅੱਜ ਦਿਲ ਕਰਨ ਦਿਆ ਸੀ ਛੁੱਟੀ ਕਰਨ ਨੂੰ, ਫਿਰ ਮੈਂ ਕਿਹਾ ਕਿ ਚੱਲ ਛੁੱਟੀ ਕਰ ਲੈਂਦੇ ਆ।
ਅਨਮੋਲ, ਐਵੇਂ ਛੁੱਟੀਆਂ ਨਹੀਂ ਕਰੀਦੀਆਂ ਆ, ਥੋੜੀਆਂ ਛੁੱਟੀਆਂ ਆਈਆਂ ਪਿੱਛੇ ਤੇ ਤੂੰ ਕਿਹੜੀ ਗੱਲੋਂ ਛੁੱਟੀ ਕਰਕੇ ਬਹਿ ਗਈ ਆ, ਤੂੰ ਦੱਸ ਮੈਨੂੰ।
ਇਹਨੇ ਨਹੀਂ ਜਾਣਾ।
ਅੱਛਾ, ਉਹਨੇ ਨਹੀਂ ਜਾਣਾ ਤੇ ਤੂੰ ਵੀ ਨਹੀਂ ਜਾਣਾ ਹੈਗਾ। ਤੇਰੀ ਕਲਾਸ ਤੇ ਛੋਟੀ ਆ, ਉਹ ਤੇ ਕਾਲਜ 'ਚ ਜਾਂਦੀ ਆ, ਤੂੰ ਸਕੂਲ ਦੀ ਅਜੇ ਤੇਰੀ ਪੜ੍ਹਾਈ ਆ, ਹੁਣੇ ਤੂੰ ਛੁੱਟੀਆਂ ਕਰ ਕਰਕੇ ਬਹਿਨੀ ਆ।
ਦੇਖੋ ਦੀਦੀ, ਦੋਵਾਂ ਨੇ ਕਿੱਦਾਂ ਸਲਾਹ ਕੀਤੀ ਆ ਕਿ ਵੱਡੀ ਨੇ ਨਹੀਂ ਜਾਣਾ ਤੇ ਮੈਂ ਵੀ ਨਹੀਂ ਜਾਣਾ ਹੈਗਾ।
ਮੈਂ ਤਾਂ ਹੀ ਤੇ ਕਿਹਾ ਤੈਨੂੰ ਚਾਹ ਬਾਅਦ ਚ ਬਣਾਉਣੀ ਆ, ਅੰਦਰ ਦੋਵੇਂ ਜਣੀਆਂ ਕਰਨ ਕੀ ਦਈਆਂ ਵਾ। ਚਲੋ ਉੱਠ।
ਭਾਬੀ ਜੀ, ਅੱਗੇ ਜਾਈਦਾ ਹੀ ਆ, ਅੱਜ ਛੁੱਟੀ ਕਰਨ ਦੋ ਨਾ, ਅੱਜ ਮੇਰਾ ਦਿਲ ਨਹੀਂ ਕਰਨ ਦਿਆ।
ਵੇਖ ਲਾ ਮੰਮਾ, ਛੁੱਟੀ ਕਰਨ ਦਾ।
ਅਨਮੋਲ, ਮੇਰੀ ਗੱਲ ਸੁਣ, ਤੈਨੂੰ ਪਤਾ ਨਹੀਂ ਤੇਰੀ ਪੜ੍ਹਾਈ ਕਿੰਨੀ ਟਫ ਹੈਗੀ ਆ?
ਤੇ ਸਾਰੀ ਪੜ੍ਹਾਈ ਖਰਾਬ ਹੁੰਦੀ ਆ ਤੇਰੀ। ਤੇ ਟਿਊਸ਼ਨ ਜਾਣਾ ਹੈ, ਉੱਠ ਤੂੰ ਟਿਊਸ਼ਨ ਚੱਲ। ਤੇ ਜਸਲੀਨ, ਤੂੰ ਵੀ ਆਖੇ ਲੱਗ ਆਪਣੀ ਮੰਮਾ ਦੇ।
ਮੇਰੀ ਗੱਲ ਸੁਣ, ਵੇਖਾ ਵਿਖਾਈ ਏ ਭੂਈ ਦੀ, ਕਿਤੇ ਵਿਆਹ ਥੋੜੀ ਆਪਾਂ ਧਰ ਦਿੱਤਾ ਵਾ। ਉਹਨਾਂ ਨੇ ਵੇਖਣ ਹੀ ਆਉਣਾ ਵਾ। ਜਿੱਦਣ ਵਿਆਹ ਹੋਏਗਾ ਨਾ, ਤੁਹਾਡੀਆਂ ਛੁੱਟੀਆਂ ਕਰਾ ਦਾਂਗੀ ਮੈਂ ਹਫ਼ਤੇ ਦੀਆਂ ਪੂਰੀਆਂ। ਤੇ ਜਸਲੀਨ, ਉਹ ਭਾਵੇਂ ਜਾਵੇ ਨਾ ਜਾਵੇ, ਤੂੰ ਟਿਊਸ਼ਨ ਤੇ ਜਾਣਾ ਹੀ। ਤੈਨੂੰ ਪਤਾ ਨਾ ਪਾਪਾ ਘਰ ਹੀ, ਅੱਜ ਝਿੜਕਾਂ ਬੜੀਆਂ ਪੈਣੀਆਂ ਈ ਤੈਨੂੰ।
ਚਾਚੀ, ਪਾਪਾ ਨੂੰ ਕਹਿ ਕੇ ਛੁੱਟੀ ਕਰਵਾ ਲਓ।
ਨਹੀਂ ਨਹੀਂ, ਛੁੱਟੀ ਕਿਸੇ ਨੇ ਵੀ ਨਹੀਂ ਕਰਨੀ, ਮੰਮਾ ਨੇ ਕਿਹਾ ਵਾ ਨਾ ਜਾਣਾ ਹੈ। ਜਸਲੀਨ, ਨਾਲ ਮੇਰੀ ਗੱਲ ਸੁਣ, ਤੈਨੂੰ ਪਤਾ ਨਾ।
ਅੱਗੇ ਭਾਬੀ ਜੀ ਚਾਹੀਦਾ ਹੀ ਹੈਗਾ ਵਾ, ਅੱਜ ਕਰਨ ਦੋ ਹਾਂ ਛੁੱਟੀ।
ਨਹੀਂ ਮੇਰੇ ਪਾਉ, ਗੱਲ ਸੁਣ, ਤੈਨੂੰ ਪਤਾ ਨਾ ਦੀਦੀ ਵੱਡੇ ਆ, ਫਿਰ ਜਦੋਂ ਰਿਸ਼ਤੇ ਵਾਲੇ ਆਉਂਦੇ ਹੁੰਦੇ ਨਾ, ਤੇ ਜਿਹੜੀਆਂ ਕੁਆਰੀਆਂ ਕੁੜੀਆਂ ਹੁੰਦੀਆਂ ਵਾ ਉਹ ਲਾਗੇ ਨਹੀਂ ਬਹਿੰਦੀਆਂ ਤੇ ਨਾ ਹੀ ਘਰੇ ਰਹਿੰਦੀਆਂ ਵਾ। ਤੇ ਦੇਖੀ ਕਿਤੇ ਉਹਦੀ ਥਾਂ ਤੇ ਤੈਨੂੰ ਨਾ ਪਸੰਦ ਕਰ ਲੈਣ ਤੇ ਕੰਮ ਨਾ ਖਰਾਬ ਹੋ ਜੇ। ਤੇ ਤੂੰ ਮੇਰਾ ਬਾਊ ਚੱਲ, ਤੇ ਜਸਲੀਨ ਤੂੰ ਵੀ ਚੱਲੋ ਟਿਊਸ਼ਨ ਤੇ ਚਲੋ ਦੋਵੇਂ ਭੈਣਾਂ।
ਤੁਹਾਨੂੰ ਕਹਿ ਦਿੱਤਾ ਨਾ, ਚੁੱਪ ਕਰਕੇ ਬੈਗ ਫੜ ਲਓ ਤੇ ਚੱਲ ਜਾਓ। ਉਹਨਾਂ ਦੇ ਆਉਣ ਤੋਂ ਪਹਿਲਾਂ ਤੁਸੀਂ ਜਾਣੀਆਂ ਚਾਹੀਦੀਆਂ। ਚਲਾ ਅੰਜੂ, ਚਾਹ ਵੇਖੀਏ।
ਚੱਲ ਜਾਓ ਦੇ ਲੋ, ਨਹੀਂ ਤੇ ਮੰਮਾ ਡਾਂਟਣ ਦੇ ਆ।
ਚਲੋ ਠੀਕ ਆ।
ਉੱਠੋ ਦੋਵੇਂ ਜਣੀਆਂ।
ਦੀਦੀ, ਆਇਓ ਜਰਾ ਦੋ ਮਿੰਟ ਉੱਧਰ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ।
ਤੇ ਇੱਥੇ ਹੀ ਕਰ ਲੈ ਇੰਦਰਜੀਤ ਜਿਹੜੀ ਗੱਲ ਕਰਨੀ ਹੈ, ਸਾਡੇ ਘਰ 'ਚ ਨਹੀਂ ਕੋਈ ਓਹਲਾ ਪੜਦਾ ਹੈਗਾ।
ਨਹੀਂ, ਮੈਂ ਨਾ ਆਪਣੇ ਬਾਰੇ ਕੋਈ ਗੱਲ ਕਰਨੀ ਤੁਹਾਡੇ ਨਾਲ, ਆਇਓ ਜਰਾ।
ਚੱਲ ਜਾ ਸੁਣ ਲੈ ਗੁਰਦੀਪ, ਕੋਈ ਗੱਲ ਕਰਨੀ ਹੋਊਗੀ, ਜਾ ਲੈ ਚੱਲ ਜਾ।
ਚਲੋ ਜੀ। ਹਾਂ ਇੰਦਰਜੀਤ, ਦੱਸ ਕੀ ਗੱਲ ਆ? ਉੱਧਰ ਹੀ ਕਰ ਲੈਣੀ ਸੀ, ਏਦਾਂ ਚੰਗਾ ਥੋੜ੍ਹੀ ਲੱਗਦਾ ਅਸੀਂ ਉੱਠ ਕੇ ਇੱਧਰ ਆ ਗਏ ਆ।
ਦੱਸਦੀ ਆ ਤੁਹਾਨੂੰ ਮੈਂ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਜਿੱਥੇ ਮਨਮੀਤ ਦਾ ਰਿਸ਼ਤਾ ਹੁੰਦਾ ਉੱਥੇ ਕਰ ਦੋ।
ਆਹ ਕੀ ਗੱਲ ਕਰਨ ਡਈ ਤੂੰ ਇੰਦਰਜੀਤ? ਰਿਸ਼ਤਾ ਆਊਗਾ ਵੇਖ ਤੱਕ ਕੇ ਹੀ ਕਰਾਂਗੇ ਨਾ, ਐਵੇਂ ਥੋੜ੍ਹਾ ਕੁੜੀ ਰੋੜ ਦੇਣੀ ਅਸੀਂ ਕਿੱਧਰੇ।
ਉਹ ਮੈਂ ਕਹਿਣ ਡਈ ਵੀ ਝੱਲੀ ਤੇ ਹੈਗੀ ਆ, ਮੇਰੇ ਮੈਂ ਜਿਹੜਾ ਰਿਸ਼ਤਾ ਕਰਾਉਣ ਡਈ ਹਾਂ ਨਾ, ਉਹ ਵੀ ਮੁੰਡਾ ਝੱਲਾ ਹੀ ਆ, ਤਾਂ ਕਰਕੇ ਮੈਂ ਕਹਿਣ ਡਈ ਜਿੱਥੇ ਹੁੰਦਾ ਕਰ ਦੋ ਰਿਸ਼ਤਾ ਇਹਦਾ।
ਹੂੰ ਵੇਖ ਤੂੰ ਇਹੋ ਜਿਹਾ ਰਿਸ਼ਤਾ ਦੱਸਣ ਡਈ ਆ, ਇਹੋ ਜਿਹਾ ਰਿਸ਼ਤਾ ਨਹੀਂ ਅਸੀਂ ਕਰਨਾ। ਸਾਡੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ, ਜਿਹੋ ਜਿਹੀ ਅਨਮੋਲ ਆ ਨਾ ਉਹੋ ਜਿਹੀ ਮਨਮੀਤ ਮੈਨੂੰ। ਮੈਂ ਨਹੀਂ ਕਦੀ ਏਦਾਂ ਮਾੜਾ ਸੋਚਿਆ ਕਿਸੇ ਬਾਰੇ।
ਜਿਹੜਾ ਰਿਸ਼ਤਾ ਮੈਂ ਲੈ ਕੇ ਆਈ ਆ, ਤੁਸੀਂ ਕਹਿੰਦੇ ਝੱਲਾ ਵਾ, ਤੇ ਇਹ ਇੱਧਰ ਕਿਹੜੀ ਸਿੱਧ ਪੱਧਰੀ ਆ? ਇਹ ਵੀ ਤੇ ਝੱਲੀ ਆ। ਹੁਣ ਤੁਸੀਂ ਕਿਤੇ ਰਿਸ਼ਤਾ ਕਰਨ ਜਾਓਗੇ ਤੇ ਮੁੰਡੇ ਵਾਲੇ ਪੜ੍ਹੇ ਲਿਖੇ ਹੁੰਦੇ, ਮੁੰਡੇ ਵੀ ਪੜ੍ਹੇ ਲਿਖੇ ਆ, ਸੌ ਨਿੰਦ ਵਿਚਾਰ ਕਰਦੇ ਆ, ਕਈ ਤਰ੍ਹਾਂ ਦੀਆਂ ਗੱਲਾਂ ਕੰਨੂਆਂ ਕੱਢਦੇ ਅਗਲੇ, ਤੇ ਇਹ ਵੀ ਤੇ ਝੱਲੀ ਮੱਲੀ ਜਿਹੀ ਹੈਗੀ ਆ। ਜਿੱਥੇ ਰਿਸ਼ਤਾ ਹੁੰਦਾ ਨਾ ਇਹਦਾ ਕਰਕੇ ਤੇ ਇਹਨੂੰ ਬੰਨੇ ਲਾਓ। ਬਹੁਤ ਲੋਕੀ ਗੱਲਾਂ ਕੱਢਦੇ ਜੇ ਤੇ ਫੇਰ ਰਿਸ਼ਤੇ ਕਰਦੇ ਜੇ।
ਚੱਲ ਕੋਈ ਨਹੀਂ, ਹੁਣ ਆਉਣਾ ਨਾ ਉਹਨਾਂ ਨੇ ਰਿਸ਼ਤਾ ਲੈ ਕੇ, ਵੇਖਦੇ ਆਂ ਅਸੀਂ, ਹੈਂ ਤਸੱਲੀ ਨਾਲ ਕਰਦੇ ਆਂ ਕੋਈ ਗੱਲਬਾਤ। ਤੂੰ ਇੰਝ ਕਾਹਲੀ ਨਾ ਪੈ।
ਜਿਹੜਾ ਰਿਸ਼ਤਾ ਆਉਣਾ ਨਾ ਉਧਰੋਂ ਵੀ ਨਾ ਹੀ ਸਮਝੋ, ਨਾ ਹੀ ਹੈਗੀ ਜੇ।
ਤੈਨੂੰ ਪਤਾ
ਹਾਂ, ਨਾ ਹੀ ਹੈਗੀ ਜੇ, ਕੁੜੀ ਤੁਹਾਡੀ ਝੱਲੀ।
ਨਾ ਇੰਦਰਜੀਤ ਏਦਾਂ ਨਾ ਕਹਿ, ਸ਼ੁਭ ਸ਼ੁਭ ਬੋਲ। ਜਿਹੜਾ ਉਹਦਾ ਰਿਸ਼ਤਾ ਆਵੇ ਨਾ, ਮਹਾਰਾਜ ਕਰੇ ਤੋੜ ਹੀ ਚੜੇ।
ਉਹ ਨਹੀਂ ਦੀਦੀ, ਇਹ ਗੱਲ ਨਹੀਂ ਹੈਗੀ। ਉਹ ਜਿਸ ਤਰ੍ਹਾਂ ਦੀ ਹੈਗੀ ਉਹਨੂੰ ਉਸ ਤਰ੍ਹਾਂ ਦਾ ਹੀ ਰਿਸ਼ਤਾ ਮਿਲਣਾ ਵਾ। ਇਹ ਨਾ ਤੁਸੀਂ ਕਹੋ ਕਿ ਬੜਾ ਵਧੀਆ ਉਹਨੂੰ ਮਿਲ ਜਾ। ਕੀ ਭਾਲਦੇ ਤੁਸੀਂ ਉਹ ਝੱਲੀ ਵਾਸਤੇ? ਕੀ ਭਾਲਦੇ? ਚਾਹੀਦਾ ਕੀ ਤੁਹਾਨੂੰ? ਕਿੱਦਾਂ ਦਾ ਮੁੰਡਾ ਚਾਹੀਦਾ ਵਾ? ਤੇ ਜੇ ਉਹਨੂੰ ਚੰਗਾ ਰਿਸ਼ਤਾ ਮਿਲਣਾ ਹੁੰਦਾ ਤੇ ਕਦੋਂ ਦਾ ਮਿਲ ਜਾਂਦਾ? ਐਡੀ ਉਹਦੀ ਉਮਰ ਹੋ ਗਈ। ਜੇ ਹੁਣ ਉਹਨੂੰ ਰਿਸ਼ਤਾ ਮਿਲਿਆ ਵੀ ਨਾ ਤੇ ਦੋ ਬੱਚਿਆਂ ਦਾ ਪਿਓ ਮਿਲਣਾ ਜੇ, ਜਿੰਨੀ ਉਹਦੀ ਉਮਰ ਹੋ ਗਈ ਹੈ। ਤੇ ਤੁਸੀਂ ਐਵੇਂ ਰਿਸ਼ਤੇ ਭਾਲੀ ਜਾਂਦੇ ਜੇ। ਉਹ ਦੀਦੀ, ਕੀ ਸੋਚੀ ਜਾਂਦੇ ਜੇ? ਮੈਂ ਅਨਮੋਲ ਬਾਰੇ ਸੋਚਣ ਡਈ ਆ, ਉਹਦੇ ਬਾਰੇ ਮੈਂ ਸੋਚਦੀ ਆ। ਇਹਦਾ ਰਿਸ਼ਤਾ ਕਰੋ, ਇਹਨੂੰ ਪਾਸੇ ਲਾਓ ਤੇ ਫੇਰ ਹੀ ਉਹਦੇ ਬਾਰੇ ਕੁਝ ਸੋਚਾਂਗੇ। ਆਪਣੀ ਜਠਾਣੀ ਬਾਰੇ ਨਾ ਨਿਰਾ ਸੋਚੀ ਜਾਓ।
ਆਹੋ ਠੀਕ ਹੈ, ਕਹਿੰਦੀ ਤੇ ਤੂੰ ਠੀਕ ਹੈ ਇੰਦਰਜੀਤ।
ਹਾਂ, ਮੇਰੀਆਂ ਗੱਲਾਂ ਤੇ ਗੌਰ ਕਰੋ, ਵਿਚਾਰੋ, ਇਹਦਾ ਰਿਸ਼ਤਾ ਕਰੋ, ਜੋ ਰਿਸ਼ਤਾ ਆਉਂਦਾ ਇਹਨੂੰ ਪਾਸੇ ਲਾਓ ਤੇ ਫੇਰ ਹੀ ਅਨਮੋਲ ਦਾ ਸੋਚਾਂਗੇ। ਕੁੜੀ ਸਾਡੀ ਬੀਏ ਪੜ੍ਹੀ ਲਿਖੀ ਆ। ਆਪਣੀ ਨਾ ਜਠਾਣੀ ਬਾਰੇ ਨਾ ਦੀਦੀ ਸੋਚੋ। ਜਠਾਣੀ ਬਾਰੇ ਸੋਚੋਗੇ ਫਿਰ ਉਹ ਕੱਲ ਨੂੰ ਇਹੀ ਕਹੇਗੀ ਨਾ, ਲੈ ਮੇਰੀ ਤੇ ਮਨਮੀਤ ਦਾ ਰਿਸ਼ਤਾ ਹੋਇਆ ਨਹੀਂ ਤੇ ਅਨਮੋਲ ਬਾਰੇ ਸੋਚਣ ਵੀ ਲੱਗ ਗਏ। ਠੀਕ ਨੀ? ਉਹ ਜਿੱਥੇ ਜੋ ਦਾ ਹੁੰਦਾ ਵਾ ਉਹਨੂੰ ਹੋਣ ਦਵੋ ਉਹਦਾ ਰਿਸ਼ਤਾ। ਤੇ ਆਪਾਂ ਆਪਣੀ ਗੱਲ ਨੂੰ ਅਨਮੋਲ ਬਾਰੇ ਸੋਚਣਾ, ਉਹ ਨਾ ਹੋਵੇ ਮਨਮੀਤ ਦਾ ਆਪਾਂ ਵਹਿੰਦੇ ਰਹੀਏ, ਸੋਚਦੇ ਰਹੀਏ ਤੇ ਸਾਡੀ ਅਨਮੋਲ ਦੀ ਵੀ ਉਮਰ ਵੱਡੀ ਹੋ ਜੇ। ਠੀਕ ਨੀ? ਸੋਚੋ ਵਿਚਾਰੋ। ਮੈਂ ਨਾ ਗੁੱਸਾ ਨਾ ਦੀਦੀ ਕਰਿਓ ਮੇਰੀ ਗੱਲ ਦਾ, ਲੱਖ ਭਾਵੇਂ ਆਪਣੇ ਆ, ਠੀਕ ਨੀ? ਸ਼ਰੀਕ ਸ਼ਰੀਕ ਹੀ ਹੁੰਦੇ। ਵੇਖ, ਤੇਰਾ ਮੁੰਡਾ ਸਰਕਾਰੀ ਨੌਕਰੀ ਕਰਦਾ ਵਾ, ਕਰਦਾ ਕਿ ਨਹੀਂ ਕਰਦਾ?